ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਇਹਨੂੰ ਮੋਗਾ ਪੈਂਦਾ, ਤਹਿਸੀਲ ਵੀ ਮੋਗਾ ਹੀ ਹੈ। ਅੱਜ ਦੀ ਵੀਡੀਓ ਦੇ ਵਿੱਚ ਆ ਜਿਹੜੀਆਂ ਸਕਰੀਨ ਤੇ ਤੁਸੀਂ ਵੇਖ ਰਹੇ ਆ ਲਾਲ ਬਦਾਮੀ ਰੰਗ ਦੀਆਂ ਵਹਿੜਾਂ, ਇਹ ਸਾਰੀਆਂ ਹੀ ਸੇਲ ਆ, ਵਿਕਾਊ ਆ। ਭਾਅ ਜਾਇਜ਼ ਹੀ ਹੋਣਗੇ, ਜਿਹਦੇ ਜਿਹੜੀ ਵੀ ਮਨ ਨੂੰ ਫਿੱਟ ਬਹਿੰਦੀ ਆ, ਅਗਲੇ ਦੇ ਪਸੰਦ ਆਉਂਦੀ ਆ ਜਿਹੜੀ ਵੀ ਵਹਿੜ, ਇੱਥੇ ਬਾਈ ਦੇ ਘਰੇ ਆ ਜਾਓ। ਚੜੈਕ ਵਾਲੀ ਨਹਿਰ ਤੇ ਬਾਈ ਦਾ ਘਰ ਹੈ। ਵਿੱਚ ਸੂਈਆਂ, ਵਿੱਚ ਗੱਭਣਾਂ, ਸਾਰੀ ਵੰਨਗੀ ਹੈਗੀ। ਇਨਫੋਰਮੇਸ਼ਨ ਲੈ ਦੇਣਾ, ਨਿੱਕੇ ਨਿੱਕੇ ਭਾਅ ਹੋਣਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਨਾਮ ਦੱਸ ਦਈਏ ਜੀ।
ਨਾਮ ਹਰਪ੍ਰੀਤ ਸਿੰਘ, ਪਿੰਡ ਚੜੈਕ, ਜ਼ਿਲ੍ਹਾ ਮੋਗਾ ਜੀ। ਨੰਬਰ 9855595821 ਜੀ।
ਕਿਹੜੇ ਪਾਸੋਂ ਲੱਗੀ?
ਇਧਰੋਂ ਹੀ ਕਰ ਲਓ ਸ਼ੁਰੂ।
ਚਲੋ ਇੱਥੇ ਆਓ, ਦੱਸੋ ਇਹਦੇ ਬਾਰੇ।
ਇਹਨੇ ਦੂਜੇ ਸੂਏ ਸੂਣਾ ਹੁਣ, ਯਾਨੀ ਕਿ ਹਜੇ 8-10 ਦਿਨ ਬਾਕੀ ਪਏ ਆ ਇਹਦੇ।
ਦੁੱਧ ਕਿੰਨਾ ਕੁ ਪਿਆ ਜੂ ਬਾਈ?
ਦੁੱਧ ਅਗਲੇ ਨੇ ਤਾਂ ਬਾਈ 20 ਲੀਟਰ ਤੋਂ ਬਾਹਰ ਹੀ ਦੱਸਿਆ ਜੀ। ਬਾਕੀ ਆਪਦੀ ਸਮਝ ਤੇ ਸੇਵਾ ਸੰਭਾਲ ਆ ਜੀ।
ਸਹੀ ਹੈ ਜੀ।
ਹਾਂਜੀ।
ਲਓ ਜੀ, ਦੂਜੇ ਸੂਏ ਜਰਸੀ ਸੂੰਦੀ ਆ। ਬਾਈ ਕਹਿੰਦਾ ਜਿਹਤੋਂ ਆਪਾਂ ਖਰੀਦੀ ਆ, ਅਗਲੇ ਕਹਿੰਦੇ 20 ਤੋਂ ਬਾਹਰ ਚੋਇਆ, ਮਤਲਬ 20 ਤੋਂ ਪਲੱਸ ਚੋਇਆ ਦੁੱਧ। ਬਾਕੀ ਬਾਈ ਕਹਿੰਦਾ ਅਗਲੇ ਦੀ ਸਮਝ ਆ, ਅਗਲੇ ਦੀ ਸੇਵਾ ਸੰਭਾਲ ਆ। ਪਿਛਲੇ ਦਾ 20 ਪਲੱਸ ਦੁੱਧ ਵੀ ਕੀ ਕਰੂਗਾ ਜੇ ਗਾਂਹ ਵਾਲਾ ਸੇਵਾ ਹੀ ਨਾ ਕਰੂ।
ਪੂਰੀ ਕੱਦ ਵਾਲੀ ਆ, ਇਹ ਨਹੀਂ ਗੱਲ ਵੀ ਛੋਟੀ ਆ ਕੋਈ।
ਹਾਂ, ਵੱਡੀ ਜਰਸੀ ਆ। ਜੇ ਭੈਣ ਭਰਾ ਕੋਈ ਵੱਡੀ ਜਰਸੀ ਕਰਦੇ ਹੁੰਦੇ ਨਾ ਲੈਣੀ ਆ, ਵੱਡੇ ਕੱਦ ਵਾਲੀ ਜਰਸੀ ਆ, ਜਾਤ ਬਰੀਡ ਫੁੱਲ ਹੀ ਆ, ਛੋਟਾ ਕੰਨ, ਬੋਦੀ ਵਾਲੀ ਵੱਛੀ। ਦੁੱਧ ਭਰਾਵੋ ਤੁਹਾਡੀ ਸੇਵਾ ਦਾ। ਪਰ ਇੱਕ ਗੱਲ ਤੁਹਾਨੂੰ ਮੈਂ ਪਹਿਲਾਂ ਹੀ ਦੱਸ ਦਿੰਦਾ, ਲੇਵਾ ਲਾਊ ਬਹੁਤ ਆ, ਕਿਉਂਕਿ ਲੇਵੇ ਦੇ ਚਾਰ ਚੁਫੇਰੇ ਵਲ ਢਿੱਲਾਂ ਪਈਆਂ ਬਹੁਤ ਆ। ਅਮਰੀਕਨ ਵਰਗਾ ਸੋਹਣਾ ਵੱਡਾ ਲੇਵਾ ਤਿਆਰ ਕਰਕੇ ਸੂਣਾ ਜਿੱਦਣ ਤਿਆਰ ਹੋ ਗਈ। 8-10 ਦਿਨਾਂ ਦੀ ਕੱਚੀ ਆ, ਪਰ ਲਿਟ ਕੇ ਸੂ। ਦੁੱਧ ਅੱਗੇ ਤੁਹਾਡੀ ਸੇਵਾ ਦਾ, ਪਰ ਤਿਆਰੀ ਬਹੁਤ ਕਰੂਗੀ ਵੱਛੀ। ਮੋਟਾ ਮੋਟਾ ਗੁਲਾਬੀ ਹੱਥ ਦੀ ਚੁਆਈ ਵਾਲਾ ਥਣ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਦੂਜਾ ਸੂਆ, ਵੱਡੇ ਕੱਦ ਕਾਠ ਵਾਲੀ, ਚੰਗੇ ਦੁੱਧ ਵਾਲੀ ਜਰਸੀ। ਕਿੰਨੇ ਦੀ ਬਾਈ?
ਇਹਦਾ ਫੋਨ ਤੇ ਕਰਾਂਗੇ ਮਤਲਬ ਮੁੱਲ।
ਫੋਨ ਤੇ ਹੀ।
ਹਾਂ, ਮੁੱਲ ਕੋਈ ਨਹੀਂ ਜਾਇਜ਼ ਹੋਊਗਾ, ਕਿਉਂਕਿ ਵੇਚਣ ਵਾਲੇ ਬੰਦੇ ਮੰਗੀ ਜਾਂਦੇ ਵਹਿੜਾਂ ਇਹ।
ਠੀਕ ਹੈ।
ਉਹ ਚੱਲ ਹੁਣ ਆਪਾਂ ਕਿਹਾ ਚੱਲ ਪਾ ਦਈਏ ਵੀਡੀਓ ਨਾਲ, ਕੋਈ ਗੱਲ ਨਹੀਂ।
ਦੋਸਤੋ, ਪਸ਼ੂ ਜ਼ਿਆਦੇ ਕਰਕੇ ਵੀਡੀਓ ਬਣਾਉਣੀ ਕਰਕੇ ਬਾਈ ਕਹਿੰਦਾ ਚਲੋ ਇਹਨਾਂ ਦੀ ਵੀ ਪਾ ਦਿੰਨੇ ਆ, ਪਰ ਇਹ ਪਹਿਲਾ ਜੋੜਾ ਬਾਈ ਕਹਿੰਦਾ ਵੇਚਣ ਵਾਲੇ ਭਰਾ ਮੰਗੀ ਜਾਂਦੇ ਆ। ਤੁਹਾਨੂੰ ਪਤਾ ਹੀ ਆ, ਉਹਨਾਂ ਨੇ ਵੀ ਅੱਗੇ ਗਾਂਹ ਸੇਲ ਕਰਨੀ, ਉਹਨਾਂ ਨੇ ਵੀ ਵੀਡੀਓ ਬਣਾਉਣੀ ਆ, ਤੇ ਬਾਈ ਨੇ ਵੀ ਮੁੱਲ ਕਰਤਾ, ਅੱਗੇ ਉਹਨਾਂ ਨੇ ਨਫਾ ਲੈਣਾ। ਫਿਰ ਉਹ ਗੱਲ ਓਹਲਾ ਜਿਹਾ ਵਿੱਚੋਂ ਜਿਹੜਾ ਹੁੰਦਾ, ਉਹ ਓਹਲਾ ਕਾਹਦਾ ਰਹਿੰਦਾ, ਫਿਰ ਤਾਂ ਸਾਹਮਣੇ ਹੀ ਆ ਜਾਂਦਾ ਸਭ ਕੁਝ। ਤਾਂ ਕਰਕੇ ਬਾਈ ਕਹਿੰਦਾ ਮੁੱਲ ਜਾਇਜ਼ ਹੀ ਹੋਊਗਾ, ਕਰ ਲਾਂਗੇ ਫੋਨ ਤੇ। ਜੇ ਅਗਲੇ ਦੀ ਕਿਸਮਤ ਚ ਹੋਈਆਂ ਤਾਂ ਪਹਿਲਾਂ ਸੌਦਾ ਹੋ ਗਿਆ ਤਾਂ ਅਗਲੇ ਲੈ ਜਾਣਗੇ, ਤੇ ਜੇ ਕੋਈ ਉਦੋਂ ਉਹਨਾਂ ਤੋਂ ਪਹਿਲਾਂ ਕੋਈ ਨਗਦ ਪੈਸੇ ਦਿੰਦਾ ਹੋਇਆ ਤਾਂ ਅਗਲਾ ਵੀਡੀਓ ਤੇ ਫੋਨ ਲਾ ਲੇ। 2 ਨੰਬਰ ਤੇ ਆ ਜਾ ਬਾਈ।
ਇਹਨੇ ਵੀ ਦੂਜੇ ਸੂਏ ਸੂਣਾ
ਹੈ ਇਹ ਵੀ ਪੂਰੀ ਵੱਡੀ ਹੈ ਨਾ?
ਮੈਂ ਪੂਰੀ ਵੱਡੀ ਫੁੱਲ ਕੱਦ ਵਾਲੀ ਆ ਉਹਦੇ ਨਾਲ ਇਹ ਨਹੀਂ ਗੱਲ ਕੋਈ।
ਕਿੰਨਾ ਕੁ ਪਿਆ ਜੂ ਇਹ ਵੀ?
ਦੁੱਧ ਯਾਨੀ ਕਿ ਇਹਨੂੰ ਵੀ 22 ਲੀਟਰ ਚਾਹੀਦਾ ਦੁੱਧ ਪਿਆਉਣਾ।
ਸਮਾਂ?
ਸਮਾਂ ਇਹ ਲੈ ਜੂ 5-7 ਦਿਨ।
ਲਓ ਜੀ, ਇੱਕ ਨੰਬਰ ਤੇ 2 ਨੰਬਰ ਫੁੱਲ ਵੱਡੀਆਂ ਜਰਸੀਆਂ ਤੇ ਅਮਰੀਕਣਾ ਜਿੰਨਾ ਦੁੱਧ ਦੇਣਾ, ਮੱਲਾ ਵਰਗੀਆਂ, ਪੂਰੀ ਭਾਰੀ ਫੁੱਲ ਹੈਵੀ ਬਾਡੀ weight ਵਾਲੀ ਟੌਪ ਦੀ ਪੰਜਾਬ ਵਾਲੀ ਜਰਸੀ। ਲੇਵਾ ਇਹਦਾ ਵੀ ਸੋਹਣਾ ਵੱਡਾ, 4-5 ਦਿਨਾਂ ਦੇ ਆਸੇ-ਪਾਸੇ ਸੂਪ, ਮੋਟੇ ਮੋਟੇ ਗੁਲਾਬੀ ਹੱਥ ਦੀ ਚਵਾਈ ਵਾਲੇ ਥਾਣ ਹੈ, ਰਾਜੀ ਬਹੁਤ ਆਇਆ। ਦੋਸਤੋ ਤੁਹਾਨੂੰ ਵੀ ਪਤਾ ਜਰਸੀਆਂ ਥੋੜੇ ਨਗ ਹੈ, ਜਦੋਂ ਨਗ ਥੋੜੇ ਆ ਤੇ ਫਿਰ ਮਿਲਣੇ ਵੀ ਥੋੜੇ ਹੀ ਆ। ਵੱਡੀ ਜਰਸੀ ਬਹੁਤ ਘੱਟ ਮਿਲਦੀ ਆ, ਪਰ ਦੋ ਵੱਡੀਆਂ ਜਰਸੀਆਂ ਜੇ ਕੋਈ ਲੈਣ ਦਾ ਚਾਹਵਾਨ ਹੋਵੇ ਭੈਣ ਭਰਾ, ਚੰਗੇ ਦੁੱਧ ਵਾਲੀਆਂ। ਪਹਿਲਾ ਜੋੜਾ ਵਹਿੜਾਂ ਦਾ ਫੁੱਲ ਚੰਗਾ, 22 ਕਿਲੋ ਦੁੱਧ ਬਾਈ ਦੱਸਦਾ ਖੁੱਲਾ ਪਿਆ ਜੂ। 2 ਨੰਬਰ ਬੱਚੀ, 1 ਨੰਬਰ
ਬਾਕੀ ਆ ਸੇਵਾ ਵੀ ਅਗਲੇ ਦੀ ਹਨਾ ਚਾਹੀਦੀ ਆ, ਫੇਰ ਹੀ ਦੁੱਧ ਪਸ਼ੂ ਨੇ ਕੱਢਣਾ ਕੋਈ ਵੀ ਆ, ਮਾੜੀ ਭਾਲ ਪਾਈ ਪੈਂਦੀ ਆ।
ਹਾਂ ਦੋਸਤੋ, ਕਿੰਨੇ ਦੀ ਬਾਈ ਇਹ?
ਅੱਛੀ
ਇਹਦਾ ਹੀ ਪ੍ਰਾਈਸ ਫੋਨ ਤੇ, ਪਹਿਲੇ ਜੋੜੇ ਦਾ ਪ੍ਰਾਈਸ ਫੋਨ ਤੇ।
ਇਹਦੇ ਫੋਨ ਤੇ ਕਰਾਂਗੇ ਜੀ,
ਸੌਦਾ ਬਾਈ ਕਹਿੰਦਾ ਹੋਇਆ ਵਰਗਾ, ਅਗਲੇ ਮੁੱਲ ਲਾਈ ਜਾਂਦੇ ਆ ਤੇ
ਦੋ ਤਿੰਨ ਘਰ ਮੰਗਦੇ ਆ, ਫੋਨ ਆ ਜਾਂਦੇ, ਮੈਂ ਕਿਹਾ ਨਹੀਂ ਵੀ ਕੋਈ ਨਹੀਂ ਰੋਕ ਕੇ ਕਰ ਲੈਂਦਾ ਨਾ, ਹਜੇ ਵੇਚਣੀ ਸੀ।
ਠੀਕ ਹੈ ਜੀ। ਬਾਕੀ ਤੁਹਾਨੂੰ ਵੀ ਪਤਾ ਥੋੜਾ ਜਿਹਾ ਆਧਾਰ ਸੁਧਾਰ ਵਾਲੇ ਪਾਸੇ ਵੀ ਫਰਕ ਪੈ ਜਾਂਦਾ, ਤੇ ਜੇ ਅਗਲਿਆਂ ਦੇ ਨਗਦ ਪੈਸੇ ਅਗਲੇ ਨੇ ਹਾਂ ਕਹਿ ਤੀ ਤੇ ਵਹਿੜਾਂ ਇਹ ਵਿਕੀਆਂ ਵਾ। ਤੇ ਜੇ ਕੋਈ ਉਦੋਂ ਪਹਿਲਾਂ ਵੀਡੀਓ ਵੇਖ ਕੇ ਅਗਲਾ ਕਹਿੰਦਾ ਬਾਈ ਮੈਂ ਨਗਦ ਦਿੰਨਾ ਤੇ ਅਗਲਾ ਲੈ ਜੇ। ਹੁਣ ਜਿਹਦੇ ਘਰ ਦਾ ਅਣਜਲ ਹੋਇਆ ਉੱਥੇ ਇਹਨਾਂ ਨੇ ਚਲੀਆਂ ਜਾਣਾ। 3 ਨੰਬਰ ਬਾਈ, ਪਹਿਲਾ ਸੂਆ,
ਇਹ ਪਹਿਲਣ ਵੱਛੀ ਆ। ਹਾਂ, ਸੀਲ ਠੰਡੀ ਬਥੇਰੀ ਆ, ਇਹ ਨਹੀਂ ਗੱਲ ਕੋਈ
ਸਮਾਂ
ਲੈ ਜੂ ਕੋਈ 10 ਕੁ ਦਿਨ ਲੈ ਜੂ ਕੋਈ।
ਦੁੱਧ ਕਿੰਨਾ ਕੁ ਪਿਆ ਜੂ ਤੇਰੇ ਹਿਸਾਬ ਨਾਲ ਬਾਈ?
ਦੁੱਧ 14-15 ਲੀਟਰ ਚਾਹੀਦਾ ਜੀ।
10 ਦਿਨਾਂ ਦੀ ਕੱਚੀ ਆ, 14 ਤੋਂ 15 ਦੇ ਵਿੱਚ ਵਿੱਚ ਬਾਈ ਕਹਿੰਦਾ ਦੁੱਧ ਪਿਆ ਜੂ। 10 ਦਿਨਾਂ ਦੀ ਕੱਚੀ, 14-15 ਕਿਲੋ ਬਾਈ ਦੱਸਦਾ ਦੁੱਧ ਪਿਆ ਜੂਗੀ। ਇਹ 1 ਨੰਬਰ 3 ਨੰਬਰ ਪਹਿਲਣ ਵੱਛੀ ਹੈ, ਪਹਿਲਾ ਸੂਆ।
3 ਨੰਬਰ
ਦੋਸਤੋ 1 ਨੰਬਰ ਮੂੰਹ ਚੋਂ ਨਿਕਲੇ, ਕਹਿਣਾ ਪਹਿਲਣ ਸੀ, ਪਹਿਲਣ ਵੱਛੀ ਆ, 14-15 ਕਿਲੋ ਦੁੱਧ ਪਈ। ਕੱਦ ਇਹਦਾ ਵੀ ਉਹਨਾਂ ਜਿੱਡਾ ਹੀ ਆ, ਬਸ ਇੰਨਾ ਉਹ ਦੂਜੇ ਦੂਜੇ ਸੂਏ ਸੂੰਦੀਆਂ, ਪਹਿਲੀਆਂ ਦੋਵੇਂ ਵਹਿੜਾਂ, ਇਹ ਪਹਿਲੇ ਸੂਏ ਸੂੰਦੀ ਆ, ਇਹ ਪਲੂਣ ਵੱਛੀ ਆ, ਹਾਈਟ ਉਹਨਾਂ ਦੇ ਬਰੋਬਰ ਹੀ ਆ। ਕਿੰਨੇ ਦੀ ਬਾਈ ਹਰਪ੍ਰੀਤ?
ਇਹਦਾ 48,000 ਰੁਪਏ ਜੀ।
ਲਓ ਜੀ 40 ਤੇ 8 48,000।
ਹਾਂਜੀ,
ਬਾਕੀ ਦੁੱਧ ਇਹਨਾਂ ਦਾ ਮੱਝਾਂ ਵਰਗਾ ਹੁੰਦਾ, ਫੈਟ ਫੂਟ ਫੁੱਲ ਹੀ ਆਉਂਦੀ ਆ।
ਬਾਕੀ ਆ ਬਣਾਉ ਲੇਵਾ ਲੂਵਾ
ਹਾਂ ਮੱਝ ਤੁਹਾਨੂੰ ਪਤਾ ਹੀ ਆ, 14-15 ਕਿਲੋ ਦੁੱਧ ਵਾਲੀ 1.25 ਲੱਖ ਦੀ ਆਉਂਦੀ ਘੱਟੋ ਘੱਟ। ਚੰਗੀ ਭਾਰੀ ਵੱਡੀ ਮੱਝ ਤਾਂ ਫੇਰ ਤਾਂ 1.5 ਲੱਖ ਵਾਲਾ ਕੰਮ ਹੀ ਹੈ। ਹਾਂਜੀ ਬਾਈ 4 ਨੰਬਰ ਜਰਸੀ ਬਾਈ,
ਇਹ ਵੀ ਪਹਿਲਾ ਸੂਆ ਹੀ ਬਾਰ।
ਇਹ ਵੀ ਪਲੂਣ ਆ।
ਹਾਂਜੀ, ਇਹ ਵੀ ਕੋਈ 5-7 ਦਿਨ ਲਊਗੀ ਬਾਰ।
ਸਮਾਂ ਬਾਈ ਕਿੰਨਾ ਕੁ ਦੁੱਧ ਪਿਆ ਜੀ?
ਦੁੱਧ 14-15 ਲੀਟਰ ਤਾਂ ਚਾਹੀਦਾ ਹਿੰਮਤ ਖੁੱਲਾ।
ਠੀਕ ਹੈ ਦੋਸਤੋ, 3 ਨੰਬਰ 4 ਨੰਬਰ ਇਹ ਜੋੜਾ ਪਹਿਲਣਾ ਦਾ, 14-15 ਲੀਟਰ ਦਾ ਬਾਈ ਕਹਿੰਦਾ ਦੁੱਧ ਚਾਹੀਦਾ।
ਹਾਂਜੀ,
ਇਹ ਵੀ ਮਤਲਬ 5 ਕੁ ਦਿਨਾਂ ਦੀ ਕੱਚੀ ਆ, ਕੋਈ ਦਿਹਾੜੀ ਪਹਿਲਾਂ ਵੀ ਸੂ ਸਕਦੀ ਆ। ਬਰੀਡ ਬਰੂਡ ਬਹੁਤ ਆ, ਜਰਸੀ ਬਰੀਡ ਦੀ ਪੂਰੀ ਸੋਹਣੀ ਵੱਛੀ ਆ, ਬੂਥੀ ਬਾਥੀ ਵੇਖੋ, ਫੁੱਲ ਕੁਆਲਿਟੀ ਵਾਲੀ ਆ, ਛੋਟਾ ਕੰਨ ਆ, ਤਿੰਨਾਂ ਚਾਰਾਂ ਉਂਗਲਾਂ ਦਾ, ਬੋਦੀ ਵਾਲੀ ਵੱਛੀ ਜਰਸੀ ਬਰੀਡ ਦੀ।
ਪੂਰੀ ਪਿਓਰ ਹੈ।
ਬਸ ਮੈਂ ਤੁਹਾਨੂੰ ਦੱਸ ਦੇਣਾ ਹਰੇਕ ਭੈਣ ਭਰਾ ਦੀ ਡਿਮਾਂਡ ਕਾਹ ਤੋਂ ਹੁੰਦੀ ਆ, ਬਸ ਕਾਰਨ ਇੰਨਾ ਕੀ ਆ ਕਿ ਇਹਨਾਂ ਦਾ ਦੁੱਧ ਮੱਝਾਂ ਵਰਗਾ ਹੁੰਦਾ। ਮੱਝ ਅੱਜ ਕੱਲ੍ਹ ਤੁਹਾਨੂੰ ਪਤਾ ਦਰਮਿਆਨੇ ਬੰਦੇ ਦੀ ਰੇਂਜ ਤੋਂ ਬਾਹਰ ਆ, ਕਿਉਂਕਿ ਦਰਮਿਆਨੀ ਮੱਝ ਲੱਖ ਰੁਪਈਏ ਦੀ ਆਉਂਦੀ ਆ।
ਤੇ ਮਾੜਾ ਬੰਦਾ ਲੱਖ ਰੁਪਈਆ ਤੁਹਾਨੂੰ ਵੀ ਪਤਾ ਕਿੱਥੇ ਲੱਗਦਾ। ਇਹ ਉਦੋਂ ਅੱਧੇ ਪੈਸਿਆਂ 'ਚ ਆ ਜਾਂਦੀ ਆ, ਲੱਖ ਦੇ ਬਰੋਬਰ ਇਹ ਦੋ ਵਹਿੜਾਂ ਆ ਜਾਂਦੀਆਂ ਮੱਝ ਦੇ ਬਰੋਬਰ। ਤਾਂ ਹਰੇਕ ਨੂੰ ਹੁੰਦਾ ਜਰਸੀ ਲੈ ਲਈਏ, ਜਰਸੀ ਲੈ ਲਈਏ, ਕਿਉਂਕਿ ਦੁੱਧ ਇਹਦਾ ਮੱਝ ਵਰਗਾ ਹੁੰਦਾ, ਫੈਟ ਫੂਟ ਫੁੱਲ ਆਉਂਦੀ ਆ। ਕਿੰਨੇ ਦੀ ਬਾਈ?
ਇਹਦਾ ਵੀ ਮੁੱਲ ਤਾਂ 52 ਦੀ, 50 ਦੀ ਦੇ ਦਿਆਂਗੇ।
ਲਓ ਜੀ, ਮੁੱਲ 52, ਇਹ ਵੀ 50 ਦੀ, ਛੋਟੇ ਛੋਟੇ ਭਾਅ ਜਮਾਂ ਤੇ 50,000 ਦੀ ਤੋਕੜ ਮੱਝ ਆਉਂਦੀ ਆ, ਲਿੱਸੀ ਲਾਵੀਂ, ਚੰਗੀ ਭਾਰੀ ਫੰਡਰ ਮੱਝ ਵੀ 65-70 ਹਜ਼ਾਰ ਦੀ ਵਿਕ ਜਾਂਦੀ ਆ। ਇਹ ਤੇ ਹਰਪ੍ਰੀਤ ਬਾਈ?
ਇਹ ਵੀ ਦੂਜੇ ਪਹਿਲੇ ਸੂਏ ਸੂਗੀ।
ਪਲੂਣ ਇਹ ਵੀ?
ਹਾਂਜੀ।
ਕਿੰਨੇ ਕੁ ਦਿਨ ਲੈ ਜੂ?
ਇਹ 2-4 ਦਿਨ ਵੱਧ ਲੈ ਜੂਗੀ।
ਲਓ ਜੀ, ਇਹ ਜਾਣੀ ਕਿ ਹਫਤੇ ਤੋਂ 10 ਦਿਨਾਂ ਦੇ ਵਿੱਚ ਵਿੱਚ ਸੂ ਪਊ, ਇਹ ਜਾਣੀ ਕਿ ਪੰਜਾਂ ਕੁ ਦਿਨਾਂ ਦੇ, ਚਾਰਾਂ ਦੇ ਵਿੱਚ ਵਿੱਚ ਸੂ ਪਊ। 4 ਨੰਬਰ ਜਰਸੀ ਆ, 5 ਨੰਬਰ ਹਫਤੇ ਦੀ ਕੱਚੀ ਮੰਨ ਲਓ। ਇਹ 3 ਨੰਬਰ, 4 ਨੰਬਰ ਨੂੰ 5 ਨੰਬਰ ਬਾਈ ਕਹਿੰਦਾ 2-4 ਦਿਨ ਵੱਧ ਲੈ ਜੂ, ਜਾਣੀ ਕਿ ਹਫਤੇ ਦੇ ਆਸੇ-ਪਾਸੇ ਸੂ ਪਊ, ਵੱਧ ਤੋਂ ਵੱਧ 10 ਦਿਨਾਂ ਦੇ ਅੰਦਰ ਅੰਦਰ ਇਹਨੇ ਸੂ ਪੈਣਾ। ਸੋਹਣੀ ਵੱਛੀ ਇਹ ਵੀ ਬਹੁਤ ਹੈ, ਥਣ ਇਹਦੇ ਵੀ ਸੋਹਣੇ। ਹੁਣ ਤੱਕ ਤੁਸੀਂ ਪੰਜ ਵਹਿੜਾਂ ਵੇਖ ਲਈਆਂ ਇਹਦੇ ਸਣੇ, ਸਾਰੀਆਂ ਜਰਸੀਆਂ ਥਣ ਭਾਂਡੇ ਦੀਆਂ ਸਾਫ ਸੁਥਰੀਆਂ, ਕਿਸੇ ਦੇ ਵੀ ਫੋਟ ਸ਼ੰਕ ਭੋਰਾ ਵੀ ਨਹੀਂ। ਬਾਕੀ ਵਲ ਢਿੱਲਾਂ ਬਹੁਤ ਪਈਆਂ, 5-7 ਦਿਨ ਅਗਲਾ ਵਧੀਆ ਸੇਵਾ ਸੰਭਾਲ ਗੌਰ ਕਰ ਲੈਂਦਾ, ਸੋਹਣਾ ਲੇਵਾ ਤਿਆਰ ਕਰਕੇ ਸੂ। ਅੱਜ ਜਿਹੜੀ ਕੱਚੀ ਆ 5-7 ਦਿਨ ਹਫਤਾ, ਉਹੀ ਚਾਰ ਪੈਸੇ ਤੁਹਾਨੂੰ ਭਾਅ 'ਚ ਮਿਲ ਜਾਣੀ ਆ।
ਸਾਂਭ ਕੇ ਵਧਣੀ ਆ ਇਹ।
ਇਹ ਵਾਧੇ ਵਾਲਾ ਹੀ ਕੰਮ ਆ।
ਹਾਂਜੀ।
ਕਿੰਨੇ ਦੀ ਬਾਈ?
ਇਹਦਾ ਵੀ ਮੁੱਲ 52 50 ਦੀ ਕੋਈ ਇਹ ਬਸ।
ਲਓ ਜੀ, ਇਹਦਾ ਵੀ ਮੁੱਲ 52 50 ਦੀ ਇਹ ਆ, ਤੇ ਜਿੱਦਣ ਤਿਆਰ ਹੋ ਗਈ ਇਹੀ ਵੱਛੀਆਂ 8-8 10-10 ਹਜ਼ਾਰ ਮਹਿੰਗੀਆਂ ਮਿਲਣਗੀਆਂ। ਤੁਹਾਨੂੰ ਵੀ ਪਤਾ ਜਿਹੜਾ ਹਫਤਾ ਪੱਠੇ ਪਾਊਗਾ, ਅੱਜ ਵਾਲੇ ਭਾਅ 'ਚ ਉਦਣ ਕਿਹਨੇ ਦੇਣੀਆਂ। ਅੱਗੇ ਇੱਧਰ ਹੋਰ ਇੱਕ ਬਲੈਕ ਕਲਰ ਦੀ,
ਇਹ ਜਰਸੀ ਜੀ।
ਕਾਲੇ ਰੰਗ ਦੀ ਜਰਸੀ। ਕਿੰਨੇ ਕੁ ਦਿਨ ਲੈ ਜੂ ਹਰਪ੍ਰੀਤ ਬਾਈ?
ਇਹ ਵੀ ਹਫ਼ਤੇ ਦੀ ਕੱਚੀ ਹੈ ਜੀ।
ਕਿੰਨਾ ਕੁ ਦੁੱਧ ਪਾ ਦੂ?
ਦੁੱਧ 14-15 ਲੀਟਰ ਕੀ ਚਾਹੀਦਾ ਇਹਨੂੰ।
ਠੀਕ ਹੈ ਦੋਸਤੋ, ਔਸਤ ਤਕਰੀਬਨ ਇੱਥੇ ਕੀ ਹੈ 14-15 ਨਾਰਮਲੀ ਦੁੱਧ ਆ।
ਜਰਸੀ ਕੱਦ ਚ ਆ ਗਈ ਨਾ।
ਹਾਂ, ਬਾਕੀ ਅੱਗੇ ਅਗਲੇ ਦੀ ਸੇਵਾ, ਜੇ ਕੋਈ 2 ਕਿਲੋ ਫੀਡ ਵੱਧ ਪਾ ਲੂ ਤੇ 2 ਕਿਲੋ ਵੱਧ ਚੋ ਲੂ। ਰਾਜੀ ਬਹੁਤ ਆ ਇਹ ਵੀ। ਲੇਵਾ ਬਹੁਤ ਸੋਹਣਾ, ਫਿੱਟ ਫਿੱਟ ਸ਼ਾਨਦਾਰ ਹਵਾਨਾ। ਦੂਜਾ ਸੂਆ ਕਰਮਾਂ ਵਾਲੀ, ਬਲੈਕ ਕਲਰ ਤੇ ਕਾਫੀ ਕਲਰ ਦਾ ਸਮੇਲ ਜਿਹਾ। ਬਾਕੀ ਦੁੱਧ ਬਰੀਡ ਨੇ ਦੇਣਾ, ਭਾਵੇਂ ਜਰਸੀ ਕਾਲੇ ਰੰਗ ਦੀ ਹੋਵੇ, ਭਾਵੇਂ ਬਦਾਮੀ ਰੰਗ ਦੀ ਤੇ ਭਾਵੇਂ ਚਿੱਟੇ ਰੰਗ ਦੀ, ਫੈਟ ਇਹਨਾਂ ਦੀ ਤਕਰੀਬਨ ਸਾਰਿਆਂ ਦੀ ਸੇਮ ਹੀ ਆਉਂਦੀ ਆ, ਕਿਉਂਕਿ ਕਲਰ 'ਚ ਜ਼ਰੂਰ ਚੇਂਜ ਆ ਕੱਲਾ ਬਸ ਇੰਨਾ।
ਬਾਕੀ ਲੇਵਾ ਲੂਵਾ ਬਥੇਰਾ ਬਣਾਉਣਾ ਨੇ।
ਹਾਂ, ਕਿੰਨੇ ਦੀ ਬਾਈ?
ਮੇਰਾ ਜਾਇਜ਼ ਆ 42,000 ਰੁਪਏ।
ਚੱਕੋ ਜੀ, ਉਦੋਂ ਵੀ ਛੋਟਾ ਭਾ 42,000, ਬਸ ਇੰਨਾ ਹੀ ਆ। ਮੈਂ ਤੁਹਾਨੂੰ ਦੱਸ ਦਿੰਦਾ ਇਹਦਾ ਭਾਅ ਘੱਟ ਕਾਹਤੋਂ ਆ ਦੂਜੀਆਂ ਨਾਲੋਂ 8-10, ਬਸ ਇੰਨਾ ਹੀ ਆ।
ਵੈਸੇ ਦੀ ਹਮ ਤਾਂ ਦਿਨ ਦੋ ਨਹੀਂ ਲੱਗਦੇ ਕਰ ਇੱਕ ਪ੍ਰੋਗਰਾਮ ਮੂਹਰੇ ਬਾਹਲੇ ਆ ਗਏ।
ਹਾਂ ਹਾਂ,
ਇਹਨਾਂ ਸਾਂਭਣੇ ਨਾ, ਤਿੰਨ ਚਾਰ ਤਾਂ ਇਕੱਠੇ ਵਿਆਹ ਹੀ ਆ ਗਏ।
ਠੀਕ ਹੈ ਦੋਸਤੋ, 3-4 ਦਿਨ ਤਾਂ ਬਾਈ ਕਹਿੰਦਾ ਇਕੱਠੇ ਵਿਆਹ ਹੀ ਆ ਗਏ ਆ, ਪ੍ਰੋਗਰਾਮ ਉਹਨਾਂ ਕਰਕੇ ਵੀ ਹੋ ਜਾਂਦਾ, ਤਾਂ ਹੀ ਬਾਈ ਕਹਿੰਦਾ ਕੰਮ ਓਨੇ ਕੁ ਭਾਅ ਮੰਗੇ ਜਿੰਨੇ ਕੁ ਲੈਣੇ ਆ।
ਇਹ ਤੇ ਆ ਜਾ ਬਾਈ।
ਇਹ ਵੀ ਉਹਦੇ ਨੂੰ 8-10 ਦਿਨ ਦੀ ਕੱਚੀ ਬਸ ਬੈਠ।
ਕਿੰਨੇ ਦੀ?
ਇਹ ਆਪਾਂ 41 ਦੇ ਦਾਂਗੇ ਜੀ।
ਲਓ ਜੀ, ਇਹਦਾ ਉਦੋਂ ਵੀ 1000 ਘੱਟ ਆ। ਜਿਹਨੇ ਜਰਸੀਆਂ ਲੈਣੀਆਂ ਅਗਲੇ ਨੂੰ ਜਰਸੀਆਂ ਮਿਲ ਜਾਣਗੀਆਂ, ਨਾਲੇ ਬਾਈ ਵਿਹਲਾ ਹੋ ਜੂ ਤੇ ਆਪਦਾ ਵਿਹਲਾ ਹੋ ਕੇ ਵਿਆਹ ਵੇਖੂਗਾ। ਇਹ 41,000 ਦੀ। ਦੁੱਧ ਇਹ ਵੀ ਕੋਈ 14 13 14 15 ਇੱਥੇ ਪਿਆ ਜੂ।
ਨਹੀਂ ਹਜੇ ਆਉਂ ਸੀ ਵੀ 4 ਦਿਨ ਠਹਿਰ ਕੇ ਵੀਡੀਓ ਪਾਉਣੀ ਸੀਗੀ ਸਾਂਭ ਕੇ ਸੈੱਟ ਕਰਕੇ ਤੇ ਚੱਲ ਅੱਜ
ਹਫਤੇ ਦੀ ਇਹ ਕੱਚੀ ਆ। ਠੀਕ ਹੈ ਦੋਸਤੋ, ਬਾਈ ਕਹਿੰਦਾ ਹਜੇ 4 ਦਿਨ ਸਾਂਭ ਕੇ ਵੀਡੀਓ ਪਾਉਣੀ ਸੀ ਇਹਨਾਂ ਦੀ, ਪਰ ਬਾਈ ਕਹਿੰਦਾ ਹੁਣ ਪ੍ਰੋਗਰਾਮ ਤੇ ਵੀ ਜਾਣਾ, ਕਿਉਂਕਿ ਹਰੇਕ ਦੇ ਭੈਣ ਭਰਾ ਦੇ ਜਾਣਾ ਪੈਂਦਾ, ਤੇ ਤਾਂ ਕਰਕੇ ਬਾਈ ਕਹਿੰਦਾ ਫਿਰ ਆਪਾਂ ਉਹ ਜਾਂ ਮੁੱਲ ਹੀ ਘੱਟ ਕਰਤਾ।
ਕੰਮ ਤਾਂ ਆ ਵੀ ਤਿੰਨ ਚਾਰ ਇਕੱਠੇ ਹੀ ਗਏ।
ਠੀਕ ਹੈ, ਇੱਕ ਬਾਈ ਕਹਿੰਦਾ ਆ ਵੀ 3-4 ਇਕੱਠੇ ਹੀ ਗਏ।
ਹਾਂਜੀ,
ਤੁਹਾਨੂੰ ਵੀ ਪਤਾ ਸਿਆਲਾਂ 'ਚ ਹੀ ਪ੍ਰੋਗਰਾਮ ਹਰੇਕ ਦੇ ਸਿਆਲਾਂ 'ਚ ਹੀ ਹੁੰਦੇ ਆ। 41,000 ਦੀ, ਐਦੂ ਘੱਟ ਤਾਂ ਨਹੀਂ ਮਿਲਣੀ। ਉਹ 42 ਦੀ ਆ, 41 ਦੀ। ਆਹ ਕਿੰਨੇ ਦੀ?
ਇਹ ਸੂਈ ਵੀ ਅੱਜ ਤੀਜਾ ਚੌਥਾ ਦਿਨ ਹੋ ਗਿਆ, 8 ਕਿਲੋ ਹੋਊਗਾ ਦਾ ਮੈਨੂੰ ਇਹਦਾ
ਠੀਕ ਹੈ, ਕਿੰਨਾ ਕੁ ਪਿਆ ਜੂ?
ਪਿਆ ਜੋ ਕੋਈ 12-13 ਲੀਟਰ।
ਕਿੰਨੇ ਦੀ?
ਇਹਦਾ ਆਫਰ 35,000 ਰੁਪਏ ਬਸ।
35 ਦੀ।
ਆਹੋ,
ਲਓ ਜੀ, ਇਹ ਉਦੋਂ ਵੀ ਘੱਟ 35 ਦੀ। ਹਟਦਾ ਨਹੀਂ ਬਾਈ, ਵਿਆਹ ਵੇਖੂਗਾ। 35,000 ਦੀ ਇਹ।
ਨਹੀਂ ਬਾਕੀ ਇਹ ਨਹੀਂ ਗੱਲ, ਵੇੜ ਵੀ ਪੂਰੀ ਵਧੀਆ।
ਹਾਂ, 8 ਕਿਲੋ ਵਾਂਗੂ ਹੋਊ, ਪਰਸੋਂ ਦੀ ਸੂਈ ਆ। ਦੁੱਧ 12 13 14 ਇੱਥੇ ਬਾਈ ਕਹਿੰਦਾ ਪਿਆ ਜੂ। 8 ਕਿਲੋ ਅੱਜ ਤਿਆਰ ਹੈ। ਸੁਬਾਹ ਵੀ 4 ਕਿਲੋ ਚੋ ਕੇ ਲੈ ਜੇ, ਸ਼ਾਮ ਨੂੰ ਵੀ 4 ਕਿਲੋ ਚੋ ਕੇ ਲੈ ਜੇ। 35,000।
ਪਹਿਲੇ ਸੂਏ ਸੂਈ ਆ ਵੈੜ।
ਪਹਿਲਾ ਸੂਆ, ਮਗਰ ਬੱਚਾ, ਤੋਕੜਾਂ ਵਾਲਾ ਭਾ। ਤੋਕੜਾਂ ਆਉਂਦੀਆਂ ਇੰਨੇ ਦੀਆਂ 35-35 ਹਜ਼ਾਰ ਦੀਆਂ। ਇਹ ਤਾਂ ਫੇਰ ਸੱਜਰ ਹੈ। ਤੇ ਬਸ ਤੁਹਾਨੂੰ ਗੱਲ ਦੱਸ ਹੀ ਦਿੱਤੀ ਕਿ 3-4 ਪ੍ਰੋਗਰਾਮ ਆ ਇਕੱਠੇ ਹੀ ਆ ਗਏ ਬਾਈ ਕਹਿੰਦਾ। ਇੱਕ ਬਾਈ ਹੈ ਬੰਦਾ ਇਕੱਲਾ, ਕੋਈ 2-4 ਜਾਣੇ ਹੋਣ ਫੇਰ ਵੀ ਉੱਥੇ ਸੌਖਾ ਹੋ ਜਾਂਦਾ, ਚੱਲ ਦੂਜੇ ਸਾਂਭ ਲੈਣਗੇ, ਇਕੱਲਾ ਬੰਦਾ ਇਹ ਤੇ ਫਿਰ ਸਾਂਭ ਸਭਾਈ ਦਾ ਔਖਾ ਹੋ ਜਾਂਦਾ। ਤਾਂ ਕਰਕੇ ਬਾਈ ਕਹਿੰਦਾ ਬਸ ਲੈਣ ਦੇਣ ਵਾਲੇ ਭਾਈ ਆ।
ਨਹੀਂ ਅੱਜ ਵੇਚਣ ਵਾਲਾ ਹੀ ਕੰਮ ਆ ਬਾਪਾ।
<laughs> ਸਹੀ ਆ।
ਵੇਚਣਾ ਹੀ ਆ।
12 ਵਜੇ ਵੀਡੀਓ ਬਣਾ ਰਹੇ ਆ, ਸ਼ਾਮ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ, ਸ਼ਾਮ ਤੱਕ ਹਵਾਨਾ ਦੁੱਧ ਨਾਲ ਭਰ ਲੈਣਾ। ਅੱਜ ਦੀ ਵੀਡੀਓ ਦੇ ਵਿੱਚ ਜਮਾਂ ਜਾਇਜ਼ ਭਾਅ ਦੀਆਂ ਪਹਿਲਾ ਜੋੜਾ ਵਹਿੜਾਂ ਦਾ ਫੁੱਲ ਹੀ ਚੰਗਾ, 20 ਪਲੱਸ ਦੁੱਧ ਦੇਣ ਵਾਲੀਆਂ ਜਰਸੀਆਂ ਵੱਡੇ ਕੱਦ ਵਾਲੀਆਂ, ਜਿਹਦੇ ਜਿਹੜੇ ਵੀ ਮਨ ਨੂੰ ਫਿੱਟ ਆਉਂਦੀ ਆ, ਚੰਗੀ ਲੱਗਦੀ ਆ, ਬਾਈ ਹਰਪ੍ਰੀਤ ਦੇ ਘਰੇ ਆ ਜਾਓ। ਚੜੈਕ ਵਾਲੀ ਨਹਿਰ ਤੇ ਘਰ ਆ, ਆ ਸਾਹਮਣੇ ਨਹਿਰ ਆ, ਉਹ ਅੱਡਾ, ਅੱਡੇ ਤੋਂ ਚੜ੍ਹਦੇ ਵਾਲੇ ਪਾਸੇ ਨੂੰ ਨਹਿਰ ਦੀ ਪਟੜੀ ਪਟੜੀ ਤੁਰਿਆ, ਉਹ ਪਹਿਲਾ ਹੀ ਘਰ ਆ ਬਾਈ ਦਾ, ਹਰਪ੍ਰੀਤ ਬਾਈ ਦਾ ਨਾਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।